ਪੰਦਰਾਂ ਤੋਂ ਵੀਹ ਸਾਲ ਦੀ ਉਮਰ ਦੇ ਮੁੰਡੇ ਕੁੜੀਆਂ ਜਿਹੜੇ ਆਹ ਗੱਲ ਦਾ ਖਿਆਲ ਰੱਖਦੇ ਨੇ, ਉਹ ਜ਼ਿੰਦਗੀ 'ਚ ਬੜਾ ਸੁੱਖ ਲੈਂਦੇ ਨੇ। ਉਹਨਾਂ ਦੀ ਜ਼ਿੰਦਗੀ 'ਚ ਬੜਾ ਆਨੰਦ ਹੁੰਦਾ। ਉਹ ਇੱਥੋਂ ਤੱਕ ਹੁੰਦਾ ਕਿ ਉਹਨਾਂ ਦੇ ਮਾਂ ਪਿਓ ਨੂੰ ਵੀ ਜ਼ਿੰਦਗੀ 'ਚ ਫਖਰ ਮਹਿਸੂਸ ਹੁੰਦਾ, ਜਿਹੜੇ ਪੰਦਰਾਂ ਤੋਂ ਵੀਹ ਸਾਲ ਦੇ ਬੱਚੇ ਗਲਤੀ ਨਹੀਂ ਕਰਦੇ, ਚਾਹੇ ਉਹ ਮੁੰਡੇ ਹੋਣ ਚਾਹੇ ਕੁੜੀਆਂ ਹੋਣ। ਤੁਸੀਂ ਕੀ ਵੇਖਿਆ ਹੋਣਾ ਕਿ ਪੰਦਰਾਂ ਤੋਂ ਵੀਹ ਸਾਲ ਦੀ ਉਮਰ ਜਿਹੜੀ ਹੁੰਦੀ ਆ, ਉਸ ਵਿੱਚ ਕੁਝ ਕੁ ਮੁੰਡੇ ਕੁੜੀਆਂ, ਸਾਰੇ ਨਹੀਂ ਕਰਦੇ, ਕੁਝ ਕੁ ਹੀ ਮੁੰਡੇ ਕੁੜੀਆਂ ਆਪਣੇ ਦੋਸਤਾਂ ਮਿੱਤਰਾਂ ਜਾਂ ਆਪਣੇ ਲੋਕਾਂ ਦੇ ਉਹ ਉਹਨਾਂ ਚੀਜ਼ਾਂ ਦੇ ਸ਼ਿਕਾਰ ਹੋ ਜਾਂਦੇ ਜਿਹੜੀਆਂ ਉਹਨਾਂ ਨੂੰ ਜ਼ਿੰਦਗੀ ਤੋਂ ਕੁਰਾਹੇ ਪਾ ਦਿੰਦੀਆਂ ਨੇ। ਆਮ ਤੌਰ 'ਤੇ ਵਿਦਿਆਰਥੀ ਲਾਈਫ ਵਿੱਚ ਜਦੋਂ ਕੋਈ ਬੰਦਾ ਪੰਦਰਾਂ ਵੀਹਾਂ ਸਾਲਾਂ ਦਾ ਹੁੰਦਾ ਤਾਂ ਉਹਦਾ ਕੋਈ ਟਾਰਗੇਟ ਹੁੰਦਾ ਕਿ ਮੈਂ ਆਪਣੀ ਜ਼ਿੰਦਗੀ 'ਚ ਕੀ ਕਰਨਾ। ਕੋਈ ਯੂ ਪੀ ਐਸ ਸੀ ਕਰਕੇ ਸੋਚਿਆ ਬੈਠਾ ਹੁੰਦਾ, ਕੋਈ ਪੀ ਸੀ ਐਸ, ਕੋਈ ਡਾਕਟਰ ਬਣਨ ਬਾਰੇ, ਕੋਈ ਇੰਜੀਨੀਅਰ ਬਣਨ ਬਾਰੇ, ਕੋਈ ਪ ਫੌਜ ਵਿੱਚ ਭਰਤੀ ਹੋਣ ਬਾਰੇ, ਕੋਈ ਪੰਜਾਬ ਪੁਲਿਸ ਦੀ ਭਰਤੀ ਹੋਣ ਬਾਰੇ, ਕੋਈ ਟੀਚਿੰਗ ਲਾਈਨ ਦੇ ਸੰਬੰਧ 'ਚ, ਕੋਈ ਯਾਨੀ ਕਿ ਹਰ ਬੰਦਾ ਕਿਸੇ ਨਾ ਕਿਸੇ ਮਕਸਦ ਨੂੰ ਲੈ ਕੇ ਚੱਲ ਰਿਹਾ ਹੁੰਦਾ। ਅਤੇ ਕਈ ਵਾਰਾਂ ਕੀ ਹੁੰਦਾ ਕਿ ਖਾਸ ਕਰਕੇ ਮੁੰਡੇ ਜਿਹੜੇ ਨੇ ਉਹ ਆਪਣੇ ਦੋਸਤਾਂ ਮਿੱਤਰਾਂ ਦੀ ਚੁੱਕ 'ਚ ਆ ਜਾਂਦੇ ਨੇ ਅਤੇ ਕਈ ਵਾਰਾਂ ਦੋਸਤ ਬਹੁਤ ਚੰਗੇ ਹੁੰਦੇ ਅਤੇ ਕਈ ਵਾਰਾਂ ਇੱਕਾ ਦੁੱਕਾ ਦੋਸਤ ਮਾੜੇ ਹੁੰਦੇ ਨੇ, ਜਿਹੜੇ ਚੰਗੇ ਦੋਸਤਾਂ ਨੂੰ ਪੁੱਠੇ ਪਾਸੇ ਲਾ ਦੇਣਗੇ। ਜਿਵੇਂ ਉਹਨਾਂ ਨੂੰ ਕਹਿਣਾ, ਫੜ ਆਹ ਲਾ ਲਾ, ਕੁਝ ਨਹੀਂ, ਮਾੜਾ ਜਿਹਾ ਸੂਟਾ ਲਾ ਕੇ ਵੇਖ ਕਿ ਕਿੰਨਾ ਮਜ਼ਾ ਆਉਂਦਾ, ਜਾਂ ਕਹਿਣਾ ਨਿੱਕਾ ਜਿਹਾ ਪੈਗ ਲਾ ਕੇ ਵੇਖ, ਕਿਹੜਾ ਤੇਰੇ ਘਰ ਦੇ ਵੇਖਣ, ਤੂੰ ਆਪਣੇ ਬੁੜੇ ਤੋਂ ਡਰੀ ਜਾਂਦਾ ਆ ਜਾਂ ਤੂੰ ਆਪਣੀ ਮਾਂ ਤੋਂ ਡਰੀ ਜਾਂਦਾ ਆ, ਉਹ ਕੋਈ ਨਹੀਂ ਆਉਂਦਾ, ਤੂੰ ਬੀਅਰ ਹੀ ਪੀ ਲਾ। ਕਹਿਣ ਤੋਂ ਭਾਵ ਕਿ ਕੁਝ ਅਜਿਹੀਆਂ ਚੀਜ਼ਾਂ ਕਿ ਉਸ ਬੱਚੇ ਨੂੰ ਕੁਰਾਹੇ ਪਾਉਣ ਵੱਲ ਤੁਰ ਪੈਂਦੀਆਂ ਨੇ। ਅਤੇ ਬਹੁਤ ਸਾਰੇ ਤਾਂ ਮੁੰਡੇ ਇੱਦਾਂ ਦੇ ਹੁੰਦੇ ਨੇ ਜਿਹੜੇ ਕਹਿਣਗੇ, ਭਾਈ ਤੇਰੇ ਨਾਲ ਸਾਡੀ ਦੋਸਤੀ ਨਹੀਂ ਨਿਭਣੀ, ਤੂੰ ਆਪਣੇ ਰਾਹ ਜਾ, ਅਸੀਂ ਆਪਣੀ ਜਗ੍ਹਾ 'ਤੇ, ਤੇਰੇ ਵਰਗੇ ਦੋਸਤ ਨਾਲੋਂ ਦੁਸ਼ਮਣ ਚੰਗਾ। ਜਿਹੜੇ ਤਾਂ ਮੁੰਡੇ ਇਹੋ ਜਿਹੀ ਗੱਲ ਅਗਲੇ ਨੂੰ ਕਹਿ ਦਿੰਦੇ ਨੇ, ਉਹਨਾਂ ਦੀ ਤਾਂ ਬਣ ਜਾਂਦੀ ਜ਼ਿੰਦਗੀ। ਅਤੇ ਜਿਹੜਾ ਸੋਚ ਲੈਂਦਾ ਨਹੀਂ, ਫੁਕਰਬਾਜ਼ੀ ਦਾ ਸ਼ਿਕਾਰ ਹੋ ਜਾਂਦਾ ਕਿ ਚੱਲ ਮੇਰੇ ਕਿਹੜੇ ਪਿਤਾ ਜੀ ਵੇਖਣ ਡੇ ਨੇ, ਮੇਰੀ ਕਿਹੜੀ ਮਦਰ ਵੇਖਣ ਡਈ ਆ, ਚੱਲ ਲਾ ਲਓ ਘੁੱਟ ਬੀਅਰ ਲਾ ਲਓ, ਉਹਨੂੰ ਇਹੋ ਜਿਹਾ ਪੁੱਠੇ ਪਾਸੇ ਲਾਉਂਦੇ ਨੇ ਕਿ ਉਸ ਬੱਚੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ। ਇਸੇ ਤਰ੍ਹਾਂ ਹੀ ਕੁੜੀਆਂ ਦੇ ਵਿੱਚ ਹੁੰਦਾ, ਕਈ ਕੁੜੀਆਂ ਜਿਹੜੀਆਂ ਨੇ ਉਹ ਗਲਤ ਹੁੰਦੀਆਂ ਨੇ, ਉਹਨਾਂ ਦਾ ਦਿਮਾਗ ਹੀ ਇੰਨਾ ਗਲਤ ਹੁੰਦਾ ਹੈ ਕਿਉਂਕਿ ਉਹਨਾਂ ਦੇ ਘਰ ਦਾ ਵਾਤਾਵਰਨ ਬਹੁਤ ਗਲਤ ਹੁੰਦਾ ਆ, ਜਿੱਥੋਂ ਉਹ ਨਿਕਲ ਕੇ ਨਿਕਲੀਆਂ ਹੁੰਦੀਆਂ ਬਾਹਰ। ਅਤੇ ਜਦੋਂ ਚੰਗੀਆਂ ਕੁੜੀਆਂ 'ਚ ਬਹਿੰਦੀਆਂ ਨੇ ਤਾਂ ਫਿਰ ਉੱਥੇ ਵੀ ਉਹ ਗੰਦ ਪਾਉਣ ਲੱਗ ਪੈਂਦੀਆਂ ਨੇ, ਖਿਲਾਰਾ ਪਾਉਣ ਲੱਗ ਪੈਂਦੀਆਂ ਨੇ। ਜਿਵੇਂ ਆਪਾਂ ਨਿੱਕੇ ਹੁੰਦੇ ਇੱਕ ਨਾ ਸਟੋਰੀ ਪੜ੍ਹਦੇ ਹੁੰਦੇ ਸੀ, ਇੱਕ ਗੰਦਾ ਸੇਬ, ਉਹ ਸ ਉਹਨੂੰ ਇੱਕ ਇੱਕ ਚੰਗੇ ਸੇਬਾਂ ਦੀ ਟੋਕਰੀ 'ਚ ਰੱਖ ਦਿੱਤਾ ਜਾਂਦਾ ਅਤੇ ਸਵੇਰ ਨੂੰ ਬਹੁਤ ਸਾਰੇ ਸੇਬ ਹੋਰ ਗੰਦੇ ਹੋ ਜਾਂਦੇ ਨੇ, ਚੰਗੇ ਵੀ ਗੰਦੇ ਹੋ ਜਾਂਦੇ ਨੇ। ਇਸੇ ਤਰ੍ਹਾਂ ਕੁਝ ਕੁ ਕੁੜੀਆਂ ਜਿਹੜੀਆਂ ਨੇ ਆਪਣੀਆਂ ਸਹੇਲੀਆਂ ਦੀਆਂ, ਆਪਣੀਆਂ ਫਰੈਂਡ ਸਰਕਲ ਦੀਆਂ ਕੁੜੀਆਂ ਦੀਆਂ ਸਹੇਲੀਆਂ ਦੇ ਰੇਂਜ 'ਚ ਆ ਜਾਂਦੀਆਂ ਨੇ, ਉਹ ਉਹਨਾਂ ਨੂੰ ਪੁੱਠੀਆਂ ਸਿੱਧੀਆਂ ਸਲਾਹਾਂ ਦਿੰਦੀਆਂ ਨੇ, ਉਹ ਉਹਦੀਆਂ ਸ਼ਿਕਾਰ ਹੋ ਜਾਂਦੀਆਂ ਨੇ। ਜਦੋਂ ਸ਼ਿਕਾਰ ਹੋ ਜਾਂਦੀਆਂ ਫਿਰ ਉਹ ਨਾ ਘਰ ਦੀਆਂ ਰਹਿੰਦੀਆਂ ਨਾ ਬਾਹਰ ਦੀਆਂ ਰਹਿੰਦੀਆਂ। ਅੱਜ ਬਹੁਤ ਸਾਰੀਆਂ ਕੁੜੀਆਂ ਦੀ ਜ਼ਿੰਦਗੀ ਇਸ ਕਰਕੇ ਖਰਾਬ ਹੋ ਗਈ, ਜਿਨ੍ਹਾਂ ਕੁੜੀਆਂ ਨੇ ਆਪਣੀਆਂ ਸਹੇਲੀਆਂ ਨੂੰ ਪਹਿਲ ਦਿੱਤੀ।
ਕਿ ਮੈਂ ਆਪਣੀ ਸਹੇਲੀ ਨੂੰ ਗੁੱਸੇ ਨਹੀਂ ਕਰਨਾ, ਮੇਰੀ ਸਹੇਲੀ ਨੇ ਜਿੱਦਾਂ ਕਿਹਾ ਮੈਂ ਉੱਦਾਂ ਹੀ ਕਰ ਲਵਾਂ। ਉਹ ਮਾਂ ਪਿਓ ਨੂੰ ਧੋਖਾ ਦੇ ਕੇ ਸਹੇਲੀ ਚੰਗੀ ਸਮਝ ਲੈਂਦੇ। ਫਿਰ ਇੱਕ ਦੋ ਸਾਲਾਂ ਬਾਅਦ ਸਹੇਲੀ ਤੇ ਜ਼ਿੰਦਗੀ 'ਚ ਮਿਲਦੀ ਨਹੀਂ, ਫਿਰ ਮਾਂ ਬਾਪ ਤੋਂ ਵੀ ਦੂਰ ਹੋ ਜਾਂਦੀਆਂ ਨੇ, ਉਹਨਾਂ ਦੀ ਜ਼ਿੰਦਗੀ ਨਰਕ ਬਣ ਜਾਂਦੀ। ਮੈਂ ਉਹਨਾਂ ਧੀਆਂ ਨੂੰ, ਉਹਨਾਂ ਵੀ ਮੁੰਡਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਪੁੱਤਰ ਜੀ, ਜ਼ਿੰਦਗੀ ਬਹੁਤ ਕੀਮਤੀ, ਕਿਸੇ ਗਲਤ ਇਨਸਾਨ ਦੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੋ। ਤੁਹਾਡੀ ਜ਼ਿੰਦਗੀ 'ਚ ਚੰਗੇ ਲੋਕਾਂ ਨੇ ਵੀ ਆਉਣਾ ਆ, ਤੁਹਾਡੀ ਜ਼ਿੰਦਗੀ 'ਚ ਬੁਰੇ ਲੋਕਾਂ ਨੇ ਵੀ ਆਉਣਾ ਹੀ ਆਉਣਾ ਆ। ਬੁਰਿਆਂ ਤੋਂ ਤੁਸੀਂ ਬਚਣਾ ਆ, ਕਿੰਜ ਬਚਣਾ ਆ, ਤੇ ਚੰਗਿਆਂ ਨਾਲ ਤੁਸੀਂ ਕਿਵੇਂ ਡੀਲ ਕਰਨਾ, ਉਹ ਤੁਹਾਡੀ ਜਿਹੜੀ ਆ, ਉਹ ਤੁਹਾਡਾ ਮਾਂ-ਬਾਪ ਹੀ ਸਭ ਤੋਂ ਵਧੀਆ ਤੁਹਾਡਾ ਗੁਰੂ ਹੋ ਸਕਦਾ। ਕਈ ਲੋਕਾਂ ਨੂੰ ਇਹ ਦਿਮਾਗ 'ਚ ਪਾਇਆ ਜਾਂਦਾ, ਤੁਹਾਡੀ ਮਾਂ ਨਹੀਂ ਚੰਗੀ, ਤੁਹਾਡਾ ਪਿਓ ਨਹੀਂ ਚੰਗਾ, ਤੁਹਾਨੂੰ ਸਲਾਹ ਨਹੀਂ ਚੰਗੀ ਦਿੰਦੇ, ਤੁਹਾਨੂੰ ਟੋਕਦੇ ਰਹਿੰਦੇ ਨੇ, ਨਫ਼ਰਤ ਕਰਦੇ ਨੇ, ਹੁਣ ਤੂੰ ਨਿਆਣਾ ਵਾ। ਇਹੋ ਜਿਹੇ ਪੰਪ ਮਾਰਨਗੇ ਕਈ ਦੋਸਤ ਆਪਣੇ ਦੋਸਤਾਂ ਨੂੰ ਜਾਂ ਕੁਛ ਸਹੇਲੀਆਂ ਆਪਣੀਆਂ ਸਹੇਲੀਆਂ ਨੂੰ ਕਿ ਤੂੰ ਆਪਣੀ ਮਾਂ ਤੋਂ ਬੜੀ ਡਰਦੀ, ਤੇਰੀ ਮਾਂ ਬੜੀ ਖੜੂਸ ਆ। ਮਾਂ ਬਾਪ ਖੜੂਸ ਨਹੀਂ ਹੁੰਦੇ, ਮਾਂ ਬਾਪ ਤਾਂ ਹਮੇਸ਼ਾ ਆਪਣੀ ਔਲਾਦ ਦਾ ਭਲਾ ਹੀ ਚਾਹੁੰਦੇ ਨੇ। ਤੇ ਇਸ ਕਰਕੇ ਜਿਹੜੇ ਬੱਚੇ ਇੱਧਰ ਧਿਆਨ ਦਿੰਦੇ ਨੇ, ਉਹਨਾਂ ਦੀ ਜ਼ਿੰਦਗੀ ਬਣ ਜਾਂਦੀ। ਜਿਹੜੇ ਨਹੀਂ ਦਿੰਦੇ, ਫਿਰ ਉਹ ਦਰ ਦਰ ਦੀਆਂ ਠੋਕਰਾਂ ਖਾਂਦੇ ਨੇ, ਬਦਨਾਮੀ ਕਰਾਉਂਦੇ ਨੇ, ਨਾ ਉਹ ਘਰ ਦੇ ਰਹਿੰਦੇ, ਨਾ ਘਾਟ ਦੇ ਰਹਿੰਦੇ ਨੇ। ਜਿਨ੍ਹਾਂ ਨੇ ਇਹ ਗਲਤੀਆਂ ਕੀਤੀਆਂ ਨੇ, ਤੁਸੀਂ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਪੁੱਛਣਾ ਵੀ ਇਹਦਾ ਕੀ ਫਾਇਦਾ, ਕੀ ਨੁਕਸਾਨ। ਉਹ ਕੰਨਾਂ ਨੂੰ ਹੱਥ ਲਾਉਂਦੇ ਨੇ, ਤੋਬਾ ਕਰਦੇ ਕਿ ਸਾਡੇ ਕੋਲ ਗਲਤੀਆਂ ਹੋ ਗਈਆਂ। ਲੇਕਿਨ ਸਮਾਂ ਮਾਫ ਨਹੀਂ ਕਰਦਾ, ਸਮਾਜ ਮਾਫ ਨਹੀਂ ਕਰਦਾ। ਗਲਤੀ ਤਾਂ ਮਾਫ ਹੋ ਜਾਂਦੀ, ਜਿਹੜੇ ਗੁਨਾਹ ਆ ਫਿਰ ਉਹ ਮਾਫ ਨਹੀਂ ਹੁੰਦੇ। ਮੈਂ ਸਮਝਦਾ ਕਿ ਮੇਰੇ ਭੈਣ ਭਰਾ ਜ਼ਰੂਰ ਜਾਂ ਸਟੂਡੈਂਟ ਮੇਰੇ ਉਹ ਇਹ ਗੱਲ ਦਾ ਧਿਆਨ ਰੱਖਣ ਕਿ ਜਿਹੜੀ ਪੰਦਰਾਂ ਤੋਂ ਵੀਹ ਸਾਲ ਦੀ ਉਮਰ ਆ ਨਾ, ਇਹ ਜ਼ਿੰਦਗੀ 'ਚ ਕੁਝ ਬਣਦੀ ਆ, ਨਾ ਕਿ ਕੁਰਾਹੇ ਪੈਣ ਦੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।